1852 ਜੀ, ਧਲੇਰ ਵਾਲਿਆਂ ਵੱਲੋਂ 18 ਲੱਖ ਤੇ 52,000 ਰੁਪਇਆ ਹੋ ਗਿਆ ਜੀ। 18 ਲੱਖ ਤੇ 52,000 ਰੁਪਇਆ ਹੋ ਗਿਆ ਜੀ ਧਲੇਰ ਵਾਲਿਆਂ ਵੱਲੋਂ। ਅਸੀਂ ਇਹ ਬੋਲੀ ਖਤਮ ਕਰਨ ਲੱਗੇ ਆ ਜੀ ਫਿਰ। 18 ਲੱਖ 53,000 ਰੁਪਇਆ ਇੱਕ, ਜਸਮੇਲ ਸਿੰਘ ਮੇਲ ਵੱਲੋਂ ਇਹ ਬੋਲੀ ਦਿੱਤੀ ਗਈ ਹੈ, ਜਿਹਦੇ ਪੈਸੇ ਸਭ ਤੋਂ ਵੱਧ ਨੇ ਬੋਲੀਕਾਰ ਦੇ, ਤੇ 18 ਲੱਖ 53,000 ਰੁਪਇਆ ਇੱਕ, 18 ਲੱਖ 53,000 ਰੁਪਇਆ ਦੋ, 18 ਲੱਖ 53,000 ਰੁਪਇਆ ਦੋ। ਕਾਲਾ ਜੀ ਆ ਗਏ ਨੇ। ਕਾਲਾ ਜੀ, ਬਹੁਤ ਵੇਟ ਕੀਤੀ, ਆ ਜਾਓ, ਮਾੜਾ ਜਿਹਾ ਨੇੜੇ ਲੱਗ ਜਾਓ। ਹੁਣ ਬੋਲੀ ਤੋੜਨ ਲੱਗਿਆ ਜੀ। 18 ਲੱਖ 53,000 ਰੁਪਇਆ ਤਿੰਨ, 18 ਲੱਖ 53,000 ਰੁਪਏ ਤੇ ਇਹ ਬੋਲੀ ਟੁੱਟ ਗਈ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਹਾਂ ਜੀ ਛਪਾਰ ਪਿੰਡ ਤੋਂ। ਮੇਰਾ ਪਿੰਡ ਛਪਾਰ ਹੈ, ਹਲਕਾ ਦਾਖਾ, ਜ਼ਿਲ੍ਹਾ ਲੁਧਿਆਣਾ। ਅੱਜ ਜਿਹੜੀ ਬੋਲੀ ਹੋਈ ਹੈ, ਥੇਹ ਵਾਲੀ ਜ਼ਮੀਨ ਦੀ ਬੋਲੀ ਹੋਈ ਹੈ। ਇਹ ਜਿਹੜੀ ਜ਼ਮੀਨ ਹੈ, ਇਹਦੀ ਮਾਲਕੀ ਡੇਰੇ ਦੇ ਨਾਂ 'ਤੇ ਹੈ, ਪਰ ਪਿਛਲੇ 50 ਸਾਲਾਂ ਤੋਂ ਇਹਦੀ ਬੋਲੀ ਪੰਚਾਇਤ ਕਰਾਉਂਦੀ ਆ ਰਹੀ ਹੈ ਅਤੇ ਪਿੰਡ ਦਾ ਜਿਹੜਾ ਪੈਸਾ ਹੈ, ਪਿੰਡ ਦੀ ਡਿਵੈਲਪਮੈਂਟ 'ਤੇ ਪੈਸਾ ਲੱਗਦਾ ਵਾ। ਪਿਛਲੇ 2 ਸਾਲਾਂ ਤੋਂ ਇੱਕ ਨਿੱਜੀ ਵਿਅਕਤੀ ਵੱਲੋਂ ਇਹ ਬੋਲੀ ਕਰਾਈ ਗਈ ਸੀ ਆਪਣੀ ਕਮੇਟੀ ਬਣਾ ਕੇ। ਉਹਨੇ ਵਾਅਦਾ ਕੀਤਾ ਸੀਗਾ ਜਿਹੜਾ ਇਹ ਪੈਸਾ ਵਾ ਆਉਣ ਵਾਲੀ ਪੰਚਾਇਤ ਨੂੰ ਦਿੱਤਾ ਜਾਊਗਾ। ਨਾ ਤਾਂ ਉਹ ਪੈਸਾ ਮਿਲਿਆ ਸੀਗਾ ਅਤੇ ਹੁਣ ਜਦੋਂ ਬੋਲੀ ਕਰਾਉਣੀ ਸੀਗੀ, ਅਸੀਂ ਅੱਜ ਦਾ ਟਾਈਮ ਰੱਖਿਆ ਸੀ 10 ਵਜੇ ਦਾ ਅਤੇ ਉਹ ਬੰਦਿਆਂ ਨੇ 9 ਵਜੇ ਦਾ ਟਾਈਮ ਰੱਖ ਲਿਆ ਸੀਗਾ। ਅਤੇ ਅਸੀਂ ਆਮ ਇਜਲਾਸ 'ਚ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਸੀ, ਗ੍ਰਾਮ ਸਭਾ ਦੀ ਜਦੋਂ ਮੀਟਿੰਗ ਹੋਈ, ਗ੍ਰਾਮ ਸਭਾ ਦੇ ਮੈਂਬਰਾਂ ਵੱਲੋਂ ਉਹ ਕਮੇਟੀ ਭੰਗ ਕਰ ਦਿੱਤੀ ਗਈ ਸੀ। ਉਹ 'ਚ ਬਕਾਇਦਾ ਇਹ ਲਿਖਿਆ ਸੀ ਕਿ ਆਉਣ ਵਾਲੀ ਪੰਚਾਇਤ ਜਿਹੜੀ ਵੀ ਹੋਊ, ਜਿਹੜਾ ਮੌਜੂਦਾ ਸਰਪੰਚ ਹੋਏਗਾ, ਜਿਵੇਂ 50 ਸਾਲਾਂ ਤੋਂ ਚੱਲਦਾ ਆ ਰਿਹਾ, ਪੁਰਾਣੇ ਮਤੇ ਪਏ ਹੋਏ ਨੇ, ਕਿ ਮੌਜੂਦਾ ਸਰਪੰਚ ਹੀ ਕਮੇਟੀ ਦਾ ਚੇਅਰਮੈਨ ਹੋਊਗਾ। ਸਾਨੂੰ ਥੋੜ੍ਹਾ ਸ਼ੱਕ ਸੀਗਾ ਕਿ ਸਰਕਾਰ ਉਲਟ ਹੋਣ ਕਰਕੇ, ਮੈਂ ਕਾਂਗਰਸ ਦਾ ਸਰਪੰਚ ਹਾਂ, ਕਿ ਸਾਡੇ ਨਾਲ ਧੱਕਾ ਹੋਏਗਾ, ਜਿਵੇਂ ਆਮ ਆਦਮੀ ਵਾਲੇ ਕਹਿੰਦੇ ਸੀਗੇ। ਪਰ ਅਸੀਂ ਧੰਨਵਾਦ ਕਰਦੇ ਹਾਂ, ਵਧੀਆ ਢੰਗ ਨਾਲ ਬੋਲੀ ਹੋਈ ਹੈ। ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦਿੱਤਾ, ਕੋਈ ਪਾਰਟੀਬਾਜ਼ੀ ਨਹੀਂ ਹੋਈ ਹੈਗੀ। ਜਿਵੇਂ ਪੁਰਾਣੀ ਰੀਤ ਚੱਲਦੀ ਆ ਰਹੀ ਹੈ, ਸਰਪੰਚ ਨੇ ਬੋਲੀ ਕਰਾਈ ਹੈ ਸਾਰਿਆਂ ਦੀ ਸਹਿਮਤੀ ਨਾਲ। SHO ਸਾਹਿਬ ਮੌਕੇ 'ਤੇ ਮੌਜੂਦ ਸੀਗੇ, ਤਹਿਸੀਲਦਾਰ ਸਾਹਿਬ ਮੌਕੇ 'ਤੇ ਮੌਜੂਦ ਨੇ, ਸਾਰਿਆਂ ਦੀ ਸਹਿਮਤੀ ਨਾਲ ਬੜੀ ਸ਼ਾਂਤਮਈ ਢੰਗ ਨਾਲ ਹੀ ਬੋਲੀ ਹੋਈ ਹੈ।
ਤੇ ਬੋਲੀ ਕਿੰਨੀ ਦੇਰ ਤੋਂ ਚੱਲ ਰਹੀ ਹੈ?
ਇਹ ਬੋਲੀ ਚੱਲ ਰਹੀ ਹੈ ਤਕਰੀਬਨ 50 ਤੋਂ ਉੱਪਰ ਹੋ ਗਈ ਹੈ ਜੀ, ਮਤਲਬ ਸਾਡੀ ਸੁਰਤ ਤੋਂ ਪਹਿਲਾਂ ਦੀ ਚੱਲ ਰਹੀ ਹੈ ਜੀ।
ਪਿਛਲੇ ਸਾਲ ਬੋਲੀ ਕਿੰਨੀ ਗਈ ਸੀਗੀ?
ਪਿਛਲੀ ਵਾਰ 9 ਕੁ ਲੱਖ ਰੁਪਏ ਦੀ ਹੋਈ ਸੀ।
ਤੇ ਐਤਕੀ ਬੋਲੀ ਕਿੰਨੇ ਤੱਕ?
ਇਸ ਵਾਰ ਹੋਈ ਹੈ 18 ਲੱਖ ਤੇ 53,000 ਰੁਪਏ ਦੀ ਜੀ।
ਕਿੰਨੇ ਦਿਨ ਦਾ ਮੇਲਾ ਰਹੂਗਾ ਜੀ?
ਇਹ ਮੇਲਾ ਹੁੰਦਾ ਜੀ 10 ਦਿਨਾਂ ਦਾ ਜੀ, 5 ਸਤੰਬਰ ਤੋਂ ਮੇਲਾ ਸਟਾਰਟ ਹੈ ਜੀ ਇਹ।
ਠੀਕ ਹੈ ਜੀ। ਤੇ ਟਾਈਮਿੰਗ ਕੀ ਰਹੇਗੀ?
ਟਾਈਮਿੰਗ ਸਵੇਰ ਤੋਂ ਸ਼ੁਰੂ ਹੋ ਜਾਂਦੇ ਜੀ, ਲੋਕ ਸਵੇਰੇ 3-4 ਵਜੇ ਤੋਂ ਮੱਥਾ ਟੇਕਣਾ ਸ਼ੁਰੂ ਹੋ ਜਾਂਦੇ, ਰਾਤ ਨੂੰ 10 ਵਜੇ ਤੱਕ ਚੱਲਦਾ।
ਸੰਦੀਪ ਕੁਮਾਰ, ਤਹਿਸੀਲਦਾਰ ਸੈਂਟਰਲ। ਅੱਜ ਮੈਨੂੰ ਦਫ਼ਤਰ ਵੱਲੋਂ ਉਰੇ ਡਿਊਟੀ ਮੈਜਿਸਟ੍ਰੇਟ ਲਗਾਇਆ ਗਿਆ ਸੀ, ਜੋ ਇਸ ਪਿੰਡ ਛਪਾਰ ਦੇ ਵਿੱਚ ਬੋਲੀ ਸੀ ਮਾੜੀ ਦੇ ਮੇਲੇ ਕਰਕੇ, ਉਹਦੇ ਵਿੱਚ ਡਿਊਟੀ ਮੈਜਿਸਟ੍ਰੇਟ ਲਗਾਇਆ ਗਿਆ ਸੀ। ਪੁਲਿਸ ਫੋਰਸ ਸਾਰੀ ਮੇਰੇ ਨਾਲ ਸੀਗੀ। ਉਰੇ ਸਾਨੂੰ ਮੈਸੇਜ ਲੱਗਿਆ ਸੀਗਾ ਕਿ ਕੁਛ ਲੜਾਈ ਝਗੜਾ ਹੋਣ ਦਾ ਅੰਦੇਸ਼ਾ ਹੈ, ਤਾਂ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਉਰੇ ਸ਼ਾਂਤੀਪੂਰਵਕ ਨਾਲ ਇਹ ਬੋਲੀ ਜਿਹੜੀ ਹੈਗੀ ਹੈ ਉਹ ਸਿਰੇ ਚੜ੍ਹ ਜੇ, ਇਸ ਪਰਪਸ ਲਈ ਅਸੀਂ ਉਰੇ ਆਏ ਸੀਗੇ ਜੀ। ਅਤੇ ਅੱਜ ਜਦ ਅਸੀਂ ਉਰੇ ਆਏ ਤਾਂ ਥੋੜ੍ਹਾ ਬਹੁਤਾ ਐਜੀਟੇਸ਼ਨ ਹੋਇਆ ਸੀਗਾ, ਬਟ ਪੰਚਾਇਤ ਵੱਲੋਂ ਜਿਹੜੀ ਹੈ ਬੋਲੀ ਕੰਪਲੀਟ ਕਰਵਾ ਦਿੱਤੀ ਗਈ ਹੈ ਅਤੇ ਬੜਾ ਵਧੀਆ ਸੁਖਾਵੇਂ ਢੰਗ ਨਾਲ ਇਹ ਸਿਰੇ ਚੜ੍ਹ ਗਿਆ ਜੀ।